ਓਏ ਨਾ ਧਰੇਕ ਨੂੰ। ਮੇਲੇ ਦੀਆਂ ਤਿਆਰੀਆਂ ਚੱਲ ਰਹੀਆਂ ਵਾ। ਵੀਹ ਤਰੀਕ, ਵੀਹ ਜੁਲਾਈ ਦੋ ਹਜ਼ਾਰ ਚੌਵੀ, ਆਪਣਾ ਬਾਬਾ ਜਵੰਦ ਸਿੰਘ ਜੀ ਦਾ ਮੇਲਾ ਆਉਣ ਵਾਲਾ ਆਪਣੇ ਪਿੰਡ ਦਾ, ਤੇ ਇਹ ਸਾਡੇ ਮੇਲੇ ਦੀਆਂ ਤਿਆਰੀਆਂ ਚੱਲ ਰਹੀਆਂ। ਆਪਣੇ ਘਰ 'ਚ ਗੋਡਿਆਂ ਗੋਡਿਆਂ ਤੱਕ ਘਾਹ ਸੀ ਤੇ ਘਾਹ ਨੂੰ ਵੱਢ ਰਹੇ ਆ ਮਸ਼ੀਨ ਦੇ ਨਾਲ ਸਰਦਾਰ ਪ੍ਰਦੀਪ ਸਿੰਘ ਜੀ ਫੌਜੀ ਸਾਹਿਬ, ਨਾਲ ਇੱਥੇ ਗੁਰਪ੍ਰੀਤ ਸਿੰਘ ਵਿਰਕ, ਜਿਹੜਾ ਘਾਹ ਵੱਢਣ ਤੋਂ ਬਾਅਦ ਸਪਰੇਅ ਕਰੀ ਜਾਣ ਡੇ ਆ। ਵਿਰਕ ਸਾਹਿਬ ਪੂਰੀ ਫਾਰਮ ਦੇ ਵਿੱਚ, ਪੂਰੇ ਗੁੱਸੇ ਦੇ ਵਿੱਚ, ਤੇ ਨਾਲ ਹੀ ਚਾਹ ਦਾ ਆਰਡਰ ਦੇ ਦਿੱਤਾ ਗਿਆ ਹੈ। ਤੇ ਪਹਿਲਾਂ ਕੋਕ ਪਿਆਈ ਆ, ਪਕੌੜੇ ਖਵਾਏ ਆ, ਤੇ ਪਰ ਫੇਰ ਵੀ ਆਂਦੇ ਵੀ ਨਹੀਂ, ਚਾਹ ਚਾਹ ਹੀ ਹੁੰਦੀ ਆ, ਚਾਹ ਤੋਂ ਬਿਨਾਂ ਦੁਨੀਆ ਸੁੰਨੀ ਸੁੰਨੀ ਲੱਗਦੀ ਆ। ਇਹ ਵਜਨ ਦੇ ਨਾਲ ਆਪਣੀ ਟਾਹਲੀ ਜਿਹੜੀ ਡਿੱਗ ਗਈ ਸੀ, ਤੇ ਹੁਣ ਇਹਦੀਆਂ ਦੋ ਚਾਰ ਟਾਹਣੀਆਂ ਵੱਢ ਕੇ ਤੇ ਇਹਨੂੰ ਰੱਸੀ ਪਾ ਕੇ ਇੱਥੋਂ ਉਧਰ ਨੂੰ ਬੰਨਾਂਗੇ। ਆ ਸਾਗਵਾਨ ਦਾ ਬੂਟਾ, ਮਹਾਰਾਜ ਨੇ ਕਿਰਪਾ ਕੀਤੀ ਆ। ਤੇ ਸ਼ਾਮ ਨੂੰ ਆਪਣੇ ਇੱਥੇ ਜਿਹੜੀ ਮੇਲੇ ਦੀ ਸੰਗਤ ਆਉਂਦੀ ਆ, ਉਹ ਮੋਟਰਸਾਈਕਲ ਲਾਉਂਦੇ ਆ ਸ਼ਾਮ ਨੂੰ ਆਪਣੇ ਇੱਥੇ। ਜਿੱਦਾਂ ਮੋਟਰਸਾਈਕਲ ਲੱਗਾ ਨਾ, ਇਦਾਂ ਇੱਥੇ ਮੋਟਰਸਾਈਕਲ ਲੱਗਦੇ ਆ ਤੇ ਵੀਹ ਤਰੀਕ ਤੱਕ ਰੋਜ਼ ਸ਼ਾਮ ਨੂੰ ਲੰਗਰ ਲੱਗਦਾ ਵਾ ਤੇ ਬਸ ਇਦਾਂ ਹੀ ਆਪਣਾ ਇੱਥੇ ਚੱਲਦਾ ਵਾ। ਮੈਨੂੰ ਗਰਮੀ ਜ਼ਿਆਦਾ ਮਹਿਸੂਸ ਹੁੰਦੀ ਹੈ, ਇਸ ਕਰਕੇ ਮੈਂ ਥੋੜਾ ਜਿਹਾ ਗਿੱਲਾ ਹੋਇਆ, ਭਿੱਜਿਆ ਵਾਂ। ਫੌਜੀ ਸਾਹਿਬ, ਇੱਕ ਮਿੰਟ ਰੋਕਿਓ ਮਸ਼ੀਨ, ਮੈਂ ਥੋੜਾ ਜਿਹਾ ਤੁਹਾਡਾ ਨਾ। ਫੌਜੀ ਸਾਹਿਬ ਪੂਰੀ ਫਾਰਮ ਦੇ ਵਿੱਚ। ਖਿੱਚ ਦੋ, ਖਿੱਚ ਦੋ। ਆ ਆ ਵੱਲ ਬਚਾ ਲਈ, ਇਹ ਸਤਾਰਾਂ ਵਾਲੀ ਵੱਲ।
ਘਾਹ ਵਾਲੇ ਕਾਂਡ ਤੋਂ ਬਾਅਦ ਦਾ ਜਿਹੜਾ ਦ੍ਰਿਸ਼ ਆ ਅਗਲੇ ਦਿਨ ਦਾ, ਸਾਰਾ ਥਾਂ ਤਕਰੀਬਨ ਪੱਧਰਾ ਜਿਹਾ ਹੋ ਗਿਆ ਵਾ। ਸਫਾਈ ਸਫੂਈ ਕਰਨ ਵਾਲੀ ਆ, ਮੈਂ ਕਰਦਾ ਨਹੀਂ ਕਿਉਂਕਿ ਤੁਹਾਨੂੰ ਦੱਸਿਆ ਮੇਰੇ ਹੱਡਾਂ 'ਚ ਪਾਕ ਪਿਆ ਵਾ, ਆਲਸੀ ਆ ਦੁਨੀਆ ਦਾ ਸਭ ਤੋਂ ਵੱਧ। ਇਹ ਨਗਰ ਬਾਬਾ ਜਵੰਦ ਸਿੰਘ ਜੀ ਦਾ ਜਨਮ ਭੋਏ ਵਾਲਾ ਨਗਰ ਆ, ਪਿੰਡ ਭੰਗਵਾ, ਨੇੜੇ ਗਹਿਰੀ ਮੰਡੀ, ਜੰਡਿਆਲਾ ਗੁਰੂ, ਅੰਮ੍ਰਿਤਸਰ। ਇੱਥੇ ਹਰ ਸਾਲ ਵੀਹ ਜੁਲਾਈ ਨੂੰ ਬਾਬਾ ਜੀ ਦੀ ਯਾਦ ਦੇ ਵਿੱਚ ਉਹਨਾਂ ਦਾ ਆਗਮਨ ਪੁਰਬ ਮਨਾਇਆ ਜਾਂਦਾ ਹਰ ਸਾਲ ਵੀਹ ਜੁਲਾਈ ਨੂੰ। ਸੋ ਮੇਲਾ ਆ ਰਿਹਾ ਤੇ ਆਪਣੇ ਘਰੇ ਗੁਰੂ ਸਾਹਿਬ ਦੀ ਕਿਰਪਾ ਨਾਲ ਸੰਗਤ ਦੇ ਜਿਹੜੇ ਸਾਧਨ ਲੱਗਦੇ ਆ ਵਹੀਕਲ, ਤਾਂ ਕਰਕੇ ਫਿਰ ਥੋੜ੍ਹਾ ਜਿਹਾ ਮੋਟਰਸਾਈਕਲ ਲੱਗਣ ਜੋਗੀ ਜਗ੍ਹਾ ਬਣਾਈ ਦੀ ਆ ਤੇ ਸਾਰਾ ਕੰਮ ਓਕੇ ਹੋ ਗਿਆ। ਤੇ ਇਹਨਾਂ ਵੀਰਾਂ ਦਾ ਧੰਨਵਾਦ ਆ। ਵਾਹਿਗੁਰੂ ਆਪ ਹੀ ਸਾਰੇ ਕਾਰਜ ਸਵਾਰ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ 'ਚ ਤਾਂ ਪਾਊਚ ਵਾਲੀ ਆਪਸ਼ਨ ਹੀ ਨਹੀਂ।